ਇਹ ਕਹਾਣੀ ਹੈ Guru Gobind Singh ji ਦੀ, ਜੋ ਨਾ ਸਿਰਫ ਇੱਕ ਮਹਾਨ ਗੁਰੂ ਸਨ, ਸਗੋਂ ਇੱਕ ਅਸਲ ਯੋਧਾ, ਕਵੀ ਅਤੇ ਨੀਤੀਕਾਰ ਵੀ ਸਨ। ਉਹਨਾਂ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਕਿਸ ਤਰ੍ਹਾਂ ਧਰਮ, ਨਿਆਂ ਅਤੇ ਮਨੁੱਖਤਾ ਲਈ ਆਪਣਾ ਸਭ ਕੁਝ ਵਾਰਿਆ ਜਾ ਸਕਦਾ ਹੈ। ਚਲੋ, ਗੁਰੂ ਜੀ ਦੀ ਜ਼ਿੰਦਗੀ ਦੀ ਅਨੋਖੀ ਕਹਾਣੀ ਨੂੰ ਸੁਣਦੇ ਹਾਂ। ਗੁਰੂ ਜੀ ਦਾ ਜਨਮ ਅਤੇ ਬਚਪਨ। ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ Guru Gobind Singh ji ਦਾ ਜਨਮ ਪਟਨਾ ਸਾਹਿਬ, ਬਿਹਾਰ ਵਿੱਚ ਹੋਇਆ। ਉਹਨਾਂ ਦਾ ਜਨਮ ਇੱਕ ਅਜਿਹੇ ਸਮੇਂ ਵਿੱਚ ਹੋਇਆ ਜਦੋਂ ਭਾਰਤ ਵਿੱਚ ਮੁਗਲ ਸ਼ਾਸਕਾਂ ਦਾ ਜ਼ੁਲਮ ਚਰਮ ਸੀ। ਮਾਤਾ ਗੁਜਰੀ ਅਤੇ ਗੁਰੂ ਤੇਗ ਬਹਾਦਰ ਜੀ ਦੇ ਲਾਲ ਗੋਬਿੰਦ ਰਾਏ ਨੇ ਬਚਪਨ ਤੋਂ ਹੀ ਸਿੰਘਾਂ ਵਾਂਗ ਜੀਣਾ ਸਿੱਖ ਲਿਆ ਸੀ। ਗੁਰੂ ਜੀ ਬਚਪਨ ਤੋਂ ਹੀ ਬਹੁਤ ਸਿਆਣੇ ਸਨ। ਉਹ ਮਾਤਾ ਪਿਤਾ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਅਤੇ ਸ਼ਸਤਰ ਅਤੇ ਸ਼ਾਸਤਰਾਂ ਦੀ ਸਿੱਖਿਆ ਲੈਂਦੇ। ਗੁਰੂ ਗੱਦੀ ਦੀ ਸਥਾਪਨਾ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਿਤਾਂ ਦੇ ਧਰਮ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੱਤੀ। ਉਹ ਸਮਾਂ ਸੀ ਜਦੋਂ ਕੇਵਲ ਨੌਂ ਸਾਲ ਦੇ ਗੋਬਿੰਦ ਰਾਏ ਨੂੰ ਗੁਰੂ ਗੱਦੀ ਪ੍ਰਾਪਤ ਹੋਈ। ਇੱਕ ਨੌਜਵਾਨ ਜੋ ਬਚਪਨ ਦੀ ਖੇਡਾਂ ਖੇਡਣ ਦੀ ਉਮਰ ਵਿੱਚ ਸੀ, ਉਸਨੇ ਪੂਰੀ ਸਿੱਖ ਕੌਮ ਦੀ ਜ਼ਿੰਮੇਵਾਰੀ ਉਠਾਈ। ਇਹ ਸਿਰਫ Guru Gobind Singh ji ਵਰਗਾ ਸ਼ਖਸ ਹੀ ਕਰ ਸਕਦਾ ਸੀ। ਖਾਲਸਾ ਪੰਥ ਦੀ ਸਥਾਪਨਾ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿੰਨਵੇਂ ਦੀ ਬੈਸਾਖੀ Guru Gobind Singh ji ਦੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਸੀ। ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਗੁਰੂ ਜੀ ਨੇ ਸਿੱਖਾਂ ਨੂੰ ਇਕੱਠਾ ਕੀਤਾ। ਉਹਨਾਂ ਨੇ ਇੱਕ ਸਵਾਲ ਪੁੱਛਿਆ, ਕੀ ਇਸ ਜਮਾਤ ਵਿੱਚ ਕੋਈ ਹੈ ਜੋ ਧਰਮ ਲਈ ਆਪਣਾ ਸਿਰ ਦੇ ਸਕੇ? ਇੱਕ ਇੱਕ ਕਰਕੇ ਪੰਜ ਸ਼ਰੀਫ ਸਿੱਖ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਏ। ਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਅਤੇ ਉਹ ਖਾਲਸਾ ਬਣ ਗਏ। ਇਹ ਸਿੱਖ ਧਰਮ ਦੀ ਨਵੀਂ ਸ਼ੁਰੂਆਤ ਸੀ। ਖਾਲਸਾ ਪੰਥ ਸਿਰਫ ਇੱਕ ਧਾਰਮਿਕ ਸਮੂਹ ਨਹੀਂ, ਸਗੋਂ ਜ਼ੁਲਮ ਦੇ ਖਿਲਾਫ ਲੜਨ ਵਾਲਾ ਸਿੱਖਾਂ ਦਾ ਯੋਧਾ ਦਲ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ Guru Gobind Singh ji ਨੂੰ ਸਭ ਕੁਝ ਗਵਾਉਣਾ ਪਿਆ, ਪਰ ਉਹ ਕਦੇ ਡਿੱਗੇ ਨਹੀਂ। ਗੁਰੂ ਜੀ ਦੇ ਚਾਰ ਸਾਹਿਬਜ਼ਾਦਿਆਂ ਨੇ ਧਰਮ ਲਈ ਬੇਮਿਸਾਲ ਕੁਰਬਾਨੀਆਂ ਦਿੱਤੀਆਂ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਨੇ ਚਮਕੌਰ ਦੀ ਗੜ੍ਹੀ ਦੀ ਲੜਾਈ ਵਿੱਚ ਸ਼ਹਾਦਤ ਦਿੱਤੀ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਸਿਰਹਿੰਦ ਵਿੱਚ ਜ਼ਿੰਦਾ ਇੱਟਾਂ ਵਿੱਚ ਚੁਣਵਾ ਦਿੱਤਾ ਗਿਆ। ਇਹ ਕੁਰਬਾਨੀਆਂ ਸਾਨੂੰ ਸਿਖਾਉਂਦੀਆਂ ਹਨ ਕਿ ਸੱਚ ਅਤੇ ਧਰਮ ਦੀ ਰੱਖਿਆ ਲਈ ਆਪਣਾ ਸਭ ਕੁਝ ਦੇਣਾ ਪੈ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਖੀਰਲਾ ਗੁਰੂ ਘੋਸ਼ਿਤ ਕਰਨਾ। ਨਾਂਦੇੜ, ਹਜ਼ੂਰ ਸਾਹਿਬ ਵਿੱਚ Guru Gobind Singh ji ਨੇ ਘੋਸ਼ਣਾ ਕੀਤੀ ਕਿ ਹੁਣ ਸਿੱਖਾਂ ਦਾ ਸਦਾ ਦਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਵੇਗਾ। ਉਹਨਾਂ ਨੇ ਕਿਹਾ, ਸਾਬਤ ਸਚੀਰਾ, ਜੋਤੇ ਦੇ ਪਾਵਨ। ਅਖੀਰ ਦੇ ਸ਼ਬਦ। Guru Gobind Singh ji ਸਿਰਫ ਸਿੱਖਾਂ ਦੇ ਗੁਰੂ ਨਹੀਂ ਸਨ।
ਉਹ ਇੱਕ ਸੰਦੇਸ਼ਕ ਸਨ, ਜੋ ਸਾਨੂੰ ਸਿਖਾਉਂਦੇ ਹਨ ਕਿ ਧਰਮ ਦੀ ਰੱਖਿਆ ਲਈ ਸੱਚਾਈ, ਹੌਸਲੇ ਅਤੇ ਇਨਸਾਨੀਅਤ ਨੂੰ ਕਦੇ ਵੀ ਨਾ ਛੱਡੋ। ਜੋਤੀ ਜੋਤ ਸਮਾਉਣਾ। ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ, ਹਜ਼ੂਰ ਸਾਹਿਬ ਵਿੱਚ ਆਪਣੀ ਜੋਤੀ ਜੋਤ ਸਮਾ ਲਈ। ਉਹਨਾਂ ਦੇ ਜੀਵਨ ਦਾ ਹਰ ਪਲ ਧਰਮ ਅਤੇ ਨਿਆਂ ਦੀ ਰੱਖਿਆ ਲਈ ਸਮਰਪਿਤ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਸੰਦੇਸ਼ ਸਿੱਖ ਧਰਮ ਦੇ ਮੁੱਢਲੇ ਸਿਧਾਂਤਾਂ, ਸੇਵਾ, ਸਿਮਰਨ ਅਤੇ ਅੰਤ ਵਿੱਚ ਸਾਰੇ ਬੋਲੋ ਸਤਨਾਮ ਵਾਹਿਗੁਰੂ। ਜੋ ਬੋਲੇ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।